ਗੁਰਦਾਸਪੁਰ ਦੇ ਮਿਲਕ ਪਲਾਂਟ ਨੇੜੇ ਪੈਸਿਆਂ ਦੇ ਲੈਂਡ ਡੇਨ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਹੋਏ ਝਗੜੇ ਦੌਰਾਨ ਦੋ ਧਿਰਾਂ ਦੇ 4 ਵਿਅਕਤੀ ਜ਼ਖਮੀ ਹੋ ਗਏ ਨੇ ਜਿਸ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਮਾ ਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋਏ ਨੇ ਫਿਲਹਾਲ ਜ਼ਖਮਿਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਦੂਜੀ ਤਰਫ਼ ਦੇ ਜ਼ਖਮੀ ਹੋਏ ਵਿਅਕਤੀਆਂ ਨੇ ਭਾਜਪਾ ਦੇ ਜ਼ਿਲ੍ਹਾ ਮਹamantri ਉੱਤੇ ਦੁਕਾਨ ਤੇ ਆ ਕੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਨੇ ਅਜਿਮੰਦੀ ਜਾਣਕਾਰੀ ਦਿੰਦੇ ਹੋਏ ਭਾਜਪਾ ਦੇ ਜ਼ਿਲ੍ਹਾ ਮਹamantri ਵਿਕਾਸ ਗੁਪਤਾ ਦਾ ਕਹਿਣਾ ਹੈ ਕਿ ਉਹਨਾਂ ਨੇ ਸਤਪਾਲ ਜੋ ਕਿ ਮਿਲਕ ਪਲਾਂਟ ਗੁਰਦਾਸਪੁਰ ਦੇ ਨੇੜੇ ਫਲਾਦਾ ਕੰਮ ਕਰਦਾ ਹੈ ਉਹਨਾਂ ਨੇ 2 ਸਾਲ ਪਹਿਲਾਂ ਉਹਨਾਂ ਨੂੰ ਵਰਤਣ ਲਈ 1 ਲੱਖ ਰੁਪਇਆ ਦਿੱਤਾ ਸੀ ਉਹਨਾਂ ਨੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਅਤੇ ਅੱਜ ਜਦੋਂ ਉਹ ਪੈਸੇ ਲੇਣ ਦੇ ਲਈ ਉਹਨਾਂ ਦੀ ਦੁਕਾਨ ਤੇ ਗਿਆ ਤਾਂ ਇਹਨਾਂ ਨੇ ਅੱਗੋਂ ਤੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਜਿਸ ਤੋਂ ਬਾਅਦ ਦੋਹਾਂ ਦਰਮਿਆਨ ਝਗੜਾ ਹੋ ਗਿਆ ਅਤੇ ਝਗੜੇ ਦੌਰਾਨ ਸਤਪਾਲ ਅਤੇ ਉਸਦੇ ਬੇਟੇ ਨੇ ਉਸ ਦੇ ਸਿਰ ਉਤੇ ਲੋਹੇ ਦੀ ਰਾਡ ਮਾਰੀ ਅਤੇ ਜ਼ਖਮੀ ਕਰ ਦਿੱਤਾ ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਥੀਆਂ ਨੂੰ ਸੂਚਿਤ ਕੀਤਾ ਅਤੇ ਉਹਨਾਂ ਦੇ ਸਾਥੀ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲੈ ਕੇ ਆ ਗਏ ਜਿੱਥੇ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਸਿਵਲ ਹਸਪਤਾਲ ਵਿਖੇ ਜ਼ੇਰੇ ਇਲਾਜ ਫਲਾਣਾ ਦਾ ਕੰਮ ਕਰਨ ਵਾਲੇ ਵਿਅਕਤੀ ਸਤਪਾਲ ਅਤੇ ਉਸਦੇ بیٹے ਰਾਕੇਸ਼ ਕੁਮਾਰ ਦਾ ਕਹਿਣਾ ਕਿ ਇਹ ਪਿਤਾ ਦੁਕਾਨ ਤੇ ਕੰਮ ਕਰ ਰਹੇ ਸਨ ਜਿਸੇ ਦੌਰਾਨ ਵਿਕਾਸ ਗੁਪਤਾ ਉਹਨਾਂ ਦੀ ਦੁਕਾਨ ਤੇ ਆਇਆ ਅਤੇ ਉਹਨਾਂ ਦੇ ਨਾਲ ਪੈਸਿਆਂ ਦੇ ਲੈਣ ਦੇ ਲੈ ਕੇ ਬਹਿਸ ਕਰਨ ਲੱਗਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੈਸੇ ਉਹਨਾਂ ਨੂੰ ਘਰ ਭੇਜ ਦਿੱਤੇ ਜਾਣਗੇ ਪਰ ਇਸ ਦੇ ਬਾਵਜੂਦ ਵਿਕਾਸ ਗੁਪਤਾ ਉਹਨਾਂ ਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ ਅਤੇ ਉਹਨਾਂ ਦੇ ਪਿਤਾ ਤੇ ਦੁਕਾਨ ਤੇ ਪਏ ਪਲਾਸਟਿਕ ਦੇ ਕਰੇਟ ਨਾਲ ਹਮਲਾ ਕਰ ਦਿੱਤਾ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਦੇਸ ਦੀ ਸੂਚਨਾ ਮਿਲਦੀ ਹੈ ਰਾਕੇਸ਼ ਵੀ ਦੁਕਾਨ ਤੇ ਪਹੁੰਚ ਗਿਆ ਤੇ ਵਿਕਾਸ ਗੁਪਤਾ ਨੇ ਉਸ ਉਪਰ ਹਮਲਾ ਕਰਕੇ ਉਹਨਾਂ ਨੂੰ ਅਤੇ ਉਸਦੇ ਰਿਸ਼ਤੇਦਾਰ ਨੂੰ ਵੀ ਜ਼ਖਮੀ ਕਰ ਦਿੱਤਾ ਰਾਕੇਸ਼ ਨੇ ਕਿਹਾ ਕਿ ਇਸ ਝਗੜੇ ਦੌਰਾਨ ਉਸਦੇ ਪਿਤਾ ਅਤੇ ਇੱਕ ਰਿਸ਼ਤੇਦਾਰ ਸਮੇਤ ਵਿਕਾਸ ਗੁਪਤਾ ਜ਼ਖਮੀ ਹੋ ਗਿਆ ਉਹਨਾਂ ਨੇ ਕਿਹਾ ਕਿ ਵਿਕਾਸ ਗੁਪਤਾ ਨੂੰ ਬਾਕੀ ਪੈਸੇ ਦੇ ਦਿੱਤੇ ਗਏ ਨਹੀਂ ਜਿਨ੍ਹਾਂ ਵਿੱਚੋਂ 40000 ਰੁਪਏ ਬਾਕੀ ਰਹੇਗੇ ਨੇ ਤੇ ਉਹ ਜਲਦ ਦੇ ਦਿੱਤੇ ਜਾਣਗੇ ਮੈਂ ਵਿਕਾਸ ਗੁਪਤਾ ਜੀ ਜ਼ਿਲ੍ਹੇ ਦਾ ਮਹਾ ਮੰਤਰੀਆਂ 22 ਸਾਲ ਹੋ ਗਏ ਇਹਨਾਂ ਕੋ ਮੈਂ ਸਤਪਾਲ ਫੂਡ ਵਾਲੇ ਮਿਲ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੁ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਸਾਨੂੰ ਗਾਲੀ ਗਾਲਾਂ ਘਟਦੇ ਨੇ ਤੇ ਨਾਲ ਕਹਿੰਦੇ ਸਰ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਈ ਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਿਆ ਮੇਰਾ ਲੜਕਾ ਹੀ ਜਾਂਦਾ ਤੇ ਐਰ ਕੀ ਅੱਜ ਮੈਂ ਹਥੋਂ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਇੱਤੂ ਹੀ ਪੇਮੜੀਂ ਦੇ ਇਹਨੇ ਮੇਰੇ ਹੱਥੀ ਪੈ ਗਿਆ ਪਹਿਲੇ ਫਿਰ ਨਾਲ ਮੁੰਡਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਗਿਆ ਦੋਨੇ ਬੇਟੇ ਆਦੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰੀ ਚਾਰ ਜਣੇ ਆ ਕੇ ਸਾਡੇ ਹੱਥੀ ਬੈ ਗਏ ਨਾ ਰਾੜ ਪਿੱਛੇ ਦੋ ਰਖੀਆਂ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੰਡੇ ਦੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਨੁਕਸਾਨ ਵੀ ਕੀਤਾ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਉਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜੀ ਜੋ ਮਰਜੀ ਕਰ ਪੇਮੈਂਟ ਕਰੀਏ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਿੰਨਾ ਚਿਰ ਹੋ ਗਿਆ ਕਾਫੀ ਤੇੜੀ ਹੋ ਗਈ ਆ ਹੁਣ ਕਿਨੇ ਕਿਨੇ ਹਮਲਾ ਕੀਤੇ ਆ ਬੰਦੇ ਵਿਚਾਰਾ ਪਿੱਛੇ ਬੰਦੇ ਇਹਨਾਂ ਸਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਆ ਨਾਲ ਨਾਲ ਇੱਕ ਦੋ ਬੰਦੇ ਹੋਰ ਉਹਨਾਂ ਨੂੰ ਪਛਾਤਦੇ ਆ ਉਹਨੂੰ ਪਤਾ ਨਹੀਂ ਕੌਣ ਆ ਤੁਹਾਨੂੰ ਕੌਣ ਲੈ ਗਿਆ ਇੱਥੇ ਮੈਨੂੰ ਮੇਰਾ ਯਾਦ ਦੋਸੀ ਮੜਾ ਉਹ ਨੰਗਦਾ ਪੈਸੇ ਉਹ ਲੈ ਕੇ ਆਇਆ ਕੀ ਮੰਗ ਕਰਦੇ ਮੰਗਾਏ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਦੇ ਪੈਸੇ ਦਿੱਤੇ ਆ ਜੇ ਪੈਸੇ ਮੰਗਦੇ ਗੁੰਡਾਗਰਦੀ ਕਰਦੇ ਬਦਮਾਸ਼ੀ ਦਿੰਦੇ ਪੂਰੀ ਅੱਗੇ ਦਰ ਰਾਡਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਅੱਥੇ ਰਗਾਡਾ ਪਈਆਂ ਨੇ ਦੁਕਾਨ ਤੇ ਕੇਸ਼ ਕੁਮਾਰ ਮੇਰਾ ਨਾਮ ਜੀ ਮੈਂ ਸ ショਪ ਤੇ ਹੀ ਸ਼ੋਪ ਤੋਂ ਛੋਟੇ ਬਦਦਰ ਦਾ ਫੋਨ ਆਇਆ ਮੈਂ ਘਰ ਗਿਆ ਛੋਟੇ ਬਦਦਰ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਮੰਡਿਓ ਆਣ ਕੇ ਗੁਪਤਾ ਜੀ ਆਣ ਕੇ ਜਾ ਕੇ ਫਾਦਰ ਸਾਹਿਬ ਨੂੰ ਪੈਗੇ ਆਣ ਕੇ ਫਾਦਰ ਸਾਨੂੰ ਫਟ ਕੇ ਘੁੱਟਿਆ ਉਹਨੇ ਚੰਗੀ ਤਰ੍ਹਾਂ ਉਹਨੇ ਫਾਦਰ ਸਾਹਿਬ ਨੂੰ ਉਹਨਾਂ ਨੇ ਜਦੋਂ ਆਹੀਂ ਘਰੋਂ ਆਏ ਆ ਇਹਨਾਂ ਨੇ ਨਾ ਕਿ ਬੰਦੇ ਬਤਾ ਕੇ ਇਹਨਾਂ ਨੇ ਸਾਨੂੰ ਹੀ ਘੁੱਟਿਆ ਮੇਰਾ ਸਿਰ ਸੁਰ ਪਾੜਤਾ ਮੇਰਾ ਹੱਥ ਤੇ ਲਾਤੀ ਮੇਰੇ ਪੱਲਾ ਤੇ ਸੱਟ ਲਾਤੀ ਮੇਰੇ ਨੇ ਮੇਰੇ ਉਹਨਾਂ ਨੇ ਕਹਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਆ ਸਰ ਪੇਮੈਂਟ ਤਾਂ ਪੇਮੈਂਟ ਦਾ ਚੱਕਰ ਹੈਗਾ ਇਹ ਸਾਰਾ ਹੀ ਰੋਜ਼ ਦੇ ਇਹਨਾਂ ਨੂੰ ਪੈਸੇ ਜਾ ਰਹੇ ਨੇ ਦੇਣ ਦੇ ਹੀ ਪੈਸੇ ਇਹਨਾਂ ਨੂੰ ਇਸ ਸਾਰ ਨੇ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋਮਾਡ ਮੰਡੀਓ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਨਹੀਂ ਮੈਂ ਮੰਡੀ ਹੋ ਕੇ ਨਾ ਇਹ ਸਰ ਮੰਡੀ ਗਿਆ ਵਾ ਉਨੇ ਜਗਰ ਮੈਨੂੰ ਛੋਟੇ ਬਦਦਰ ਦਾ ਫੋਨ ਆ ਗਿਆ ਮੈਂ ਛੋਟੇ ਬਦਦਰ ਨੂੰ ਕੰਟਰੋਲ ਲੈਣ ਗਿਆ ਜੇ ਮੈਂ ਛੋਟੇ ਬਦਦਰ ਨੂੰ ਕੰਟਰੋਲ ਲੈਣ ਗਿਆ ਆਈਆਂ ਤੇ ਬਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨੌਈ ਕੁੱਟਿਆ ਉਹਨਾਂ ਨੇ ਮੈਨੂੰ ਕੋਈ ਹੈਗੀ ਕੋਈ ਨਾ ਦੀ 40000 ਰੁਪਏ ਕਰਨੀ ਇਹ ਕਿਤੇ ਲੱਖ ਰੁਪਈਆ ਵਾ ਜਿਹੜੇ ਨੇ ਬਹਾਨੇ ਮਾਰਦੇ ਆ ਬਾਕੀ ਸਾਰ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਹ ਹਸਾਬ ਲਿਖਿਆ ਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਸਾਬਦਾ ਹੈਗਾ ਇਹਨਾਂ ਦਾ ਨਾ ਕਾਪੀ ਤੇ ਸਾਰਾ ਸਾਬਦਾ ਲਿਖਿਆ ਦਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੇ ਕੱਲੇ ਨੂੰ ਵੇਖ ਕਟਿਆ ਨਾਲੇ ਮੈਨੂੰ ਤੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕਟਿਆ ਨਾਲੇ ਮੇਰਾ ਸਿਰ ਸੂਰ ਸਾਰਾ ਪਗੜਤਾ ਇਹਨਾਂ ਨੇ ਹਲਦਾ ਕਿੰਨੇ ਪਰ ਜਖਮੀ ਤੁਹਾਡੇ ਮੇਰੇ ਸਿਰ ਨਾਲ ਅੱਗੇ ਸੇਰ ਤੇ ਟੰਕੇ ਲੱਗੇ ਜਾ 15 20 ਟੰਕੇ ਲੱਗੇ ਹੱਥ ਤੇ ਲੱਗੀ ਆ ਮੇਰੇ ਲੱਤੀ ਵੀ ਲੱਗੀ ਸਾਟ ਮੇਰੇ ਕਿੰਨੇ ਪਰ ਜਖਮੀ ਤੁਹਾਡੇ ਬੰਦੇ ਹੱਡੇ ਨਾਲ ਕੀ ਚਾਲੇ ਤਿੰਨ ਤਿੰਨ ਬੰਦੇ ਜਖਮੀ ਹੋਏ ਆ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕੋਈ ਡੇਢ ਤੇ ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗ ਇਹ तकरीबन ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਹੈ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ ਤਿੰਨ ਨੇ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਓਪੀਨੀਅਨ ਆਏਗਾ ਸੀ ਉਹਦੇ ਬਿਹਫ ਤੇ ਰਿਪੋਰਟ ਜੰਕ ਕਰਾਂਗੇ ਕੋਈ ਬੀਜੀ ਵੀ ਆ ਕੋਈ ਐਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਆਈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਉਸ ਟ੍ਰੀਟ ਚ